ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਵਾਰ ਆਮ ਨਾਲੋਂ 24% ਜ਼ਿਆਦਾ ਬਰਸਾਤ ਹੋਈ ਹੈ। 30 ਅਗਸਤ ਨੂੰ ਹਲਕੀ ਅਤੇ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰ ਲੈਣ, ਕਿਉਂਕਿ ਇਸ ਵਾਰ 18 ਸਤੰਬਰ ਤੱਕ ਮਾਨਸੂਨ ਐਕਟਿਵ ਰਹਿ ਸਕਦਾ, ਜਿਹਦੇ ਚੱਲਦੇ ਮੀਂਹ ਲਗਾਤਾਰ ਆਵੇਗਾ ਤੇ ਲੋਕਾਂ ਦਾ ਨੁਕਸਾਨ ਨਾ ਹੋਵੇ। ਇਸ ਦੇ ਚੱਲਦੇ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕਰ ਦਿੱਤੀ ਗਈ ਹੈ।
ਹਾਂਜੀ, ਬਿਲਕੁਲ, ਇਸ ਵਾਰੀ ਮੌਨਸੂਨ ਦਾ ਬਹੁਤ ਹੀ ਜ਼ਿਆਦਾ ਜਿਵੇਂ ਕਹਿਰ ਦੇਖਣ ਨੂੰ ਮਿਲਿਆ। ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜੀ ਬਾਰਿਸ਼ ਹੈ ਉਹ ਬਹੁਤ ਨਾਰਮਲ ਤੋਂ ਜ਼ਿਆਦਾ ਹੀ ਰਿਕਾਰਡ ਕੀਤੀ ਗਈ ਹੈ। ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਵੇਂ ਜੂਨ, ਜੁਲਾਈ, ਅਗਸਤ ਦੀ ਜਿਹੜੀ ਹੁਣ ਤੱਕ ਬਾਰਿਸ਼ ਹੋਈ ਹੈ, ਜਿਹੜਾ ਸਾਡਾ ਰਿਕਾਰਡ ਆ ਉਹਦੇ ਵਿੱਚ ਜਿਵੇਂ ਜੂਨ ਦੇ ਵਿੱਚ 128 ਹੋ ਗਈ ਹੈ, ਜਿਵੇਂ ਨਾਰਮਲ ਜਿਹੜੀ ਹੈ 83 ਹੋਣੀ ਚਾਹੀਦੀ ਹੈ, ਅਤੇ ਜੁਲਾਈ ਦੇ ਵਿੱਚ 260 ਅਤੇ ਅਗਸਤ ਦੇ ਵਿੱਚ 212। ਸੋ ਕੁੱਲ ਮਿਲਾ ਕੇ ਸਾਡੇ ਕੋਲ 600 ਮਿਲੀਮੀਟਰ ਬਾਰਿਸ਼ ਜਿਹੜੀ ਹੈ ਹੁਣ ਤੱਕ ਲੁਧਿਆਣੇ 'ਚ ਹੋ ਚੁੱਕੀ ਹੈ, ਜਿਹੜੀ ਕਿ ਪੂਰੇ ਮੌਨਸੂਨ ਦੀ ਬਾਰਿਸ਼ ਹੈ। ਅਤੇ ਹਾਲੇ ਸਾਡੇ ਕੋਲ ਸਪਟੰਬਰ ਦਾ ਮੰਥ ਪਿਆ, ਹਾਲੇ ਅਗਸਤ ਦਾ ਵੀ ਆਹ 2 ਦਿਨ ਹੈਗੇ ਨੇ, ਕਿਉਂਕਿ ਮਤਲਬ ਹਾਲੇ 20 ਸਤੰਬਰ ਤੱਕ ਜਿਹੜੀ ਵਾਪਸੀ ਹੁੰਦੀ ਹੈ ਮੌਨਸੂਨ ਦੀ ਉਹ ਨੋਰਮਲੀ ਹੁੰਦੀ ਹੈ, ਅਤੇ ਪਰ ਇਸ ਵਾਰੀ ਜਿਹੜੀ ਪੂਰੀ ਮੌਨਸੂਨ ਦੀ ਵਰਖਾ ਉਹ ਹੁਣ ਤੱਕ ਹੀ ਰਿਕਾਰਡ ਹੋ ਚੁੱਕੀ ਹੈ। ਸੋ ਦੇਖਣ ਨੂੰ ਜੇ ਆਪਾਂ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਮਤਲਬ 48% ਜਿਹੜੀ ਬਾਰਿਸ਼ ਹੈ ਉਹ ਲੁਧਿਆਣੇ ਤੋਂ ਜਿਹੜੀ ਨੋਰਮਲ ਨਾਲੋਂ ਜ਼ਿਆਦਾ ਹੋਈ ਹੈ ਲੁਧਿਆਣੇ। ਇਸੇ ਤਰ੍ਹਾਂ ਹੀ ਜੇ ਆਪਾਂ ਕੁਛ ਹੋਰ ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਪਠਾਨਕੋਟ 70% ਤੋਂ ਜ਼ਿਆਦਾ ਹੋ ਗਈ ਹੈ, ਬਰਨਾਲਾ ਜਿਹੜਾ ਹੈਗਾ ਉਹ 40% ਹੈ, ਫਰੀਦਕੋਟ 48% ਹੈ, ਤਰਨਤਾਰਨ 124% ਹੈ, ਮੋਗਾ 57% ਹੈ। ਇਹਨਾਂ ਸਾਰਿਆਂ ਦੀ ਜਿਹੜੀ ਬਾਰਿਸ਼ ਹੈ ਨੋਰਮਲ ਤੋਂ ਜ਼ਿਆਦਾ ਹੈ। ਉਸ ਤੋਂ ਬਾਅਦ ਜਿਹੜੇ ਬਾਕੀ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਵੀ ਆਲਮੋਸਟ ਨੋਰਮਲ ਬਾਰਿਸ਼ ਹੋਈ ਹੈ। ਸੋ ਓਵਰਆਲ ਜੇ ਪੰਜਾਬ ਦੀ ਕੰਡੀਸ਼ਨ ਦੇਖਦੇ ਹਾਂ ਤਾਂ ਸਾਡੇ ਕੋਲ 24% ਜਿਹੜੀ ਬਾਰਿਸ਼ ਹੈ ਉਹ ਨੋਰਮਲ ਤੋਂ ਜ਼ਿਆਦਾ ਰਿਕਾਰਡ ਕੀਤੀ ਗਈ ਹੈ। ਸੋ ਜਿਹੜੇ ਕੁਛ ਆਪਣੇ ਉੱਪਰ ਵਾਲੇ ਡਿਸਟ੍ਰਿਕਸ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਕਿ ਨਾਰਥ ਵਾਲੀ ਸਾਈਡ ਦੇ ਪੰਜਾਬ ਦੇ ਨੇ, ਜਿਵੇਂ ਗੁਰਦਾਸਪੁਰ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਹੈ ਅਤੇ ਬਾਕੀ ਜਿਹੜੀ ਹਿਮਾਚਲ 'ਚ ਬਾਰਿਸ਼ ਹੋਈ ਹੈ ਉਹਦੇ ਨਾਲ ਵੀ ਇਹ ਜ਼ਿਲ੍ਹੇ ਜ਼ਿਆਦਾ ਅਫੈਕਟਡ ਹੋਏ ਹੈ। ਸੋ ਉੱਥੇ ਹੜ੍ਹਾਂ ਵਰਗੇ ਹਾਲਾਤ ਜਿਹੜੇ ਉਹ ਬਣੇ ਹੋਏ ਨੇ, ਪਰ ਆਪਾਂ ਕੁਛ ਰਾਹਤ ਦੀ ਖਬਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲੇ ਜਿਵੇਂ 30 ਨੂੰ ਜ਼ਿਆਦਾ ਬਾਰਿਸ਼ ਨਹੀਂ ਹੈ, 31 ਨੂੰ ਫਿਰ ਥੋੜ੍ਹੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ ਚਾਂਸਸ ਨੇ। ਉਸ ਤੋਂ ਬਾਅਦ ਸੈਪਟੰਬਰ ਦੇ ਵਿੱਚ ਵੀ 2-3 ਦਿਨ ਮਤਲਬ ਹਲਕੀ ਤੋਂ ਦਰਮਿਆਨੀ ਬਾਰਿਸ਼ ਹੀ ਦਿਖਾਈ ਜਾ ਰਹੀ ਹੈ। ਸੋ ਜਿਸ ਤਰ੍ਹਾਂ ਕਿ ਇਹ ਹੈ ਕਿ ਜਿਵੇਂ ਹੁਣ ਅੱਜ ਜਾਂ ਕੱਲ੍ਹ ਵੀ ਕਾਫੀ ਗੁਰਦਾਸਪੁਰ ਵਗੈਰਾ ਵੱਲ ਵੀ ਥੋੜ੍ਹੀ ਧੁੱਪ ਦੇਖੀ ਗਈ ਹੈ, ਅੱਜ ਵੀ ਥੋੜ੍ਹਾ ਜਿਹਾ ਠੀਕ ਹੈ ਮੌਸਮ ਔਰ ਕੱਲ੍ਹ ਵੀ ਥੋੜ੍ਹਾ ਠੀਕ ਰਹੇਗਾ। ਸੋ ਜਿਵੇਂ ਇਹ 2-3 ਦਿਨ ਸਾਨੂੰ ਠੀਕ ਮੌਸਮ ਮਿਲ ਗਿਆ, ਉਹਦੇ ਨਾਲ ਜਿਹੜਾ ਬਾਰਿਸ਼ ਦਾ ਜਿਹੜਾ ਪਾਣੀ ਹੈ ਉਹ ਥੋੜ੍ਹਾ ਜਿਹਾ ਮਤਲਬ ਘਟਿਆ, ਅਤੇ ਜਿਵੇਂ ਨਿਊਜ਼ ਆ ਰਹੀਆਂ ਨੇ ਡੈਮਸ ਦੇ ਵਿੱਚ ਵੀ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਕਿਸੇ ਦਰਿਆਵਾਂ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਮਤਲਬ ਥੱਲੇ ਹੋਇਆ।
ਸੋ ਜਿਵੇਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਭਾਰੀ ਵਰਖਾ ਦੀ ਹਾਲੇ ਤੱਕ ਸੰਭਾਵਨਾ ਨਹੀਂ ਨਜ਼ਰ ਆ ਰਹੀ। ਸੋ ਉਮੀਦ ਕਰਦੇ ਹੈਗੇ ਆ ਕਿ ਇੰਨਾ ਮਤਲਬ ਜਿਹੜਾ ਹਾਲਾਤ ਨੇ ਜਿਹੜੇ ਬਣੇ ਹੋਏ ਨੇ, ਉਹਨਾਂ ਤੋਂ ਕਾਫੀ ਹੱਦ ਤੱਕ ਅਸੀਂ ਕਾਬੂ ਪਾ ਸਕਦੇ ਹਾਂ। ਅਤੇ ਪਰ ਇਹ ਹੈ ਕਿ ਵੀ ਬਹੁਤ ਜ਼ਿਆਦਾ ਪੈਨਿਕ ਹੋਣ ਦੀ ਨਹੀਂ ਲੋੜ ਹੈ ਨਾ, ਅਤੇ ਇਹ ਹੈ ਕਿ ਆਪਾਂ ਨੂੰ ਸਾਵਧਾਨੀਆਂ ਜ਼ਰੂਰ ਵਰਤਣੀਆਂ ਚਾਹੀਦੀਆਂ ਨੇ। ਜੇ ਆਮ ਲੋਕਾਂ ਨੂੰ ਵੀ ਆਪਾਂ ਕਹਿੰਦੇ ਹਾਂ ਕਿ ਤੁਸੀਂ ਕਿਸੇ ਵੀ ਮਤਲਬ ਪਹਾੜਾਂ ਵੱਲ ਜਾਣ ਦੀ ਕੋਈ ਪਲੈਨਿੰਗ ਨਹੀਂ ਹੋਣੀ ਚਾਹੀਦੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਆਲਰੇਡੀ ਜਿਹੜੇ ਕੁੱਲੂ ਮਨਾਲੀ ਹਿਮਾਚਲ ਦੇ ਜਾਂ ਜਿਹੜੇ ਜੰਮੂ ਕਸ਼ਮੀਰ ਵੱਲ ਦੇ ਸਾਰੇ ਜਿਹੜੇ ਰਸਤੇ ਨੇ ਉਹ ਬਲੋਕ ਹੋਏ ਹੋਏ ਨੇ, ਕਿਉਂਕਿ ਇੱਕ ਤਾਂ ਲੈਂਡ ਸਲਾਈਡਿੰਗ ਹੋ ਰਹੀ ਹੈ ਕੁਛ ਜਗ੍ਹਾ 'ਤੇ, ਆਪਾਂ ਦੇਖ ਰਹੇ ਹਾਂ ਕਿ ਸੜਕਾਂ ਵੀ ਟੁੱਟ ਗਈਆਂ ਨੇ, ਹੈ ਨਾ, ਬੰਨ੍ਹ ਟੁੱਟੇ ਹੋਏ ਨੇ। ਸੋ ਬਹੁਤ ਜ਼ਿਆਦਾ ਜਿਹੜੀ ਮਤਲਬ ਪ੍ਰੋਬਲਮ ਆਈ ਹੋਈ ਹੈ। ਸੋ ਉਹਨੂੰ ਨਜਿੱਠਣ ਲਈ ਸਾਨੂੰ ਮਤਲਬ ਸਾਰਿਆਂ ਨੂੰ ਇਕੱਠੇ ਹੀ ਇਹਦਾ ਮਤਲਬ ਸੋਚਣਾ ਚਾਹੀਦਾ ਕਿ ਆਪਾਂ ਕੀ ਹੱਲ ਲੱਭਣਾ। ਤੋ ਬੈਟਰ ਇਹੀ ਹੈ ਕਿ ਕੋਈ ਉੱਧਰ ਵੱਲ ਦੀ ਕੋਈ ਪਲੈਨਿੰਗ ਨਾ ਕੀਤੀ ਜਾਵੇ। ਅਤੇ ਦੂਸਰਾ ਹੈਗਾ ਕਿ ਲੋਕਲ ਲੈਵਲ 'ਤੇ ਵੀ ਜਿਸ ਤਰ੍ਹਾਂ ਬਹੁਤ ਜ਼ਿਆਦਾ ਪਾਣੀ ਖੜ੍ਹਾ ਆ ਜਗ੍ਹਾ ਜਗ੍ਹਾ 'ਤੇ, ਤੋ ਸਾਨੂੰ ਅਵੋਇਡ ਕਰਨਾ ਚਾਹੀਦਾ ਕਿ ਬਾਹਰੋਂ ਕੋਈ ਫੂਡ ਜਿਹੜਾ ਖਾਣਾ ਆ ਜਾਂ ਕੋਈ ਪਾਣੀ ਹੈ ਕੰਟੈਮੀਨੇਟਿਡ, ਉਹ ਨਹੀਂ ਵਰਤਣਾ ਚਾਹੀਦਾ। ਸੋ ਜ਼ਿਆਦਾ ਆਪਾਂ ਨੂੰ ਆਪਣਾ ਘਰ ਦਾ ਹੀ ਖਾਣਾ ਇਹਨਾਂ ਦਿਨਾਂ ਦੇ ਵਿੱਚ ਲੈਣਾ ਚਾਹੀਦਾ ਅਤੇ ਜਿਹੜਾ ਤਰਲ ਪਦਾਰਥ ਨੇ ਜਾਂ ਉਹਨਾਂ ਦੀ ਸੇਵਨ ਕਰਨਾ ਚਾਹੀਦਾ। ਤਲੀਆਂ ਚੀਜ਼ਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਬਾਹਰ ਜਿਹੜਾ ਮੱਖੀ ਮੱਛਰ ਹੈ ਉਹਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ। ਬਾਕੀ ਫਸਲਾਂ ਦੀ ਜੇ ਗੱਲ ਕਰਦੇ ਹਾਂ ਤਾਂ ਅਸੀਂ ਹੁਣ ਜੋ ਵੀ ਐਡਵਾਈਜ਼ਰੀ ਇਸ਼ੂ ਕਰ ਰਹੇ ਹਾਂ, ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਆਪਾਂ ਬਹੁਤ ਜ਼ਿਆਦਾ ਸਾਫ਼ ਮੌਸਮ ਦੀ ਸੰਭਾਵਨਾ ਨਹੀਂ ਹੈਗੀ। ਸੋ ਪਾਣੀ ਨੂੰ ਬਾਹਰ ਕੱਢਣ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ ਅਤੇ ਕੋਈ ਵੀ ਸਪਰੇਅ ਆਦਿ ਜਿਹੜੀ ਹੈ ਜਾਂ ਕੋਈ ਪਾਣੀ ਲਾਉਣਾ ਉਹ ਤੋਂ ਮਤਲਬ ਪਰਹੇਜ਼ ਕੀਤਾ ਜਾਏ, ਅਤੇ ਜਿਹੜਾ ਪਾਣੀ ਹੈਗਾ ਉਹਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਅਗਰ ਕਿਤੇ ਸੰਭਾਲ ਸਕੀਏ ਤਾਂ ਉਹ ਵੀ ਸਾਡੇ ਲਈ ਬਹੁਤ ਫਾਇਦੇਮੰਦ ਹੋਊਗਾ। ਬਾਕੀ ਪਸ਼ੂਆਂ ਦਾ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਚਿੱਚੜ, ਮੱਖੀ, ਮੱਛਰ ਇਹਨਾਂ ਦਿਨਾਂ 'ਚ ਜ਼ਿਆਦਾ ਹੋ ਜਾਂਦੇ ਹੈ, ਜਾਂ ਜਦੋਂ ਸਿੱਲ ਬਣੀ ਹੁੰਦੀ ਹੈ ਉਹ ਵੀ ਬਹੁਤ ਜ਼ਿਆਦਾ ਇਫੈਕਟ ਕਰਦੀ ਹੈ। ਸੋ ਪਸ਼ੂਆਂ ਨੂੰ ਸੁੱਕੇ ਥਾਂ 'ਤੇ ਬੰਨ੍ਹਿਆ ਜਾਵੇ ਅਤੇ ਚਿੱਚੜਾਂ ਵਗੈਰਾ ਦਾ ਜਿਹੜਾ ਉਹਦੇ ਤੋਂ ਬਚਾਅ ਲਈ ਜੋ ਵੀ ਮਤਲਬ ਵੈਟਨਰੀ ਅਫਸਰ ਦੀ ਜਿਹੜੀ ਸਹਾਇਤਾ ਲਈ ਜਾਵੇ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਏ।
ਮੈਮ, ਇੱਕ ਦੇਖਣ 'ਚ ਆਇਆ ਕਿ ਇਸ ਵਾਰ ਪਹਾੜਾਂ 'ਚ ਤਾਂ ਕਾਫੀ ਬਾਰਿਸ਼ ਹੋਈ ਹੋਈ ਹੈ, ਨਾਲ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਐਵਰੇਜ ਨਾਲੋਂ ਜ਼ਿਆਦਾ ਬਾਰਿਸ਼ ਹੋ ਗਈ ਹੈ। ਸੋ ਆਪਾਂ ਕਹਿ ਸਕਦੇ ਹਾਂ ਜੇਕਰ ਪਿਛਲੇ 2-3 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਾਲ ਜਿਹੜੀ ਹੈ ਉਹ ਐਕਸੈਸ ਬਾਰਿਸ਼ ਜਾਂ ਐਵਰੇਜ ਨਾਲੋਂ ਜ਼ਿਆਦਾ ਬਾਰਿਸ਼ ਰਹੀ ਹੈ ਆਲ ਓਵਰ ਰੀਜਨ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ punjab 'ਚ ਜੀ।
ਹਾਂਜੀ ਬਿਲਕੁਲ, ਪਰ ਇਹ ਹੈ ਕਿ ਜਿਸ ਤਰ੍ਹਾਂ 23 ਦੇ ਵਿੱਚ ਵੀ ਸਾਡੇ ਕੋਲ ਬਾਰਿਸ਼ ਕਾਫੀ ਜ਼ਿਆਦਾ ਹੋਈ ਸੀਗੀ, 24 ਦੇ ਵਿੱਚ ਵੀ ਬਾਰਿਸ਼ ਨੋਰਮਲ ਤੋਂ ਜ਼ਿਆਦਾ ਹੀ ਰਹੀ ਹੈ, ਪਰ ਇਹ ਹੈ ਕਿ ਉਦੋਂ ਮਤਲਬ ਇੰਨੀ ਜ਼ਿਆਦਾ ਹੜ੍ਹ ਵਰਗੇ ਹਾਲਾਤ ਨਹੀਂ ਸੀਗੇ, ਕਿਉਂਕਿ ਉੱਪਰ ਪਹਾੜੀ ਇਲਾਕਿਆਂ ਦੇ ਵਿੱਚ ਇੰਨੀ ਬਾਰਿਸ਼ ਨਹੀਂ ਹੋਈ ਸੀ। ਪਰ ਸਾਡੇ ਕੋਲ ਜਿਹੜਾ ਰਿਕਾਰਡ ਹੈ ਉਹਦੇ ਵਿੱਚ 24 ਦੇ ਵਿੱਚ ਵੀ ਅੱਛੀ ਬਾਰਿਸ਼ ਹੋਈ ਹੈ, 23 ਦੇ ਵਿੱਚ ਤਾਂ ਹੋਈ ਬਹੁਤ ਜ਼ਿਆਦਾ ਸੀ, ਐਕਸੈਸ ਦੇ ਵਿੱਚ ਹੀ ਹੋਈ ਸੀਗੀ। ਸੋ ਹੁਣ 25 ਦੇ ਵਿੱਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ। ਦੇਖਿਆ ਜਾਵੇ ਤਾਂ ਹੁਣ ਮਤਲਬ ਹਰ ਸਾਲ ਜਿਹੜੇ ਆ ਨਾ ਜਿਹੜੀਆਂ ਐਕਸਟਰੀਮ ਵੈਦਰ ਇਵੈਂਟਸ ਨੇ ਉਹ ਵੱਧ ਰਹੇ ਨੇ। ਕਿਤੇ ਆਪਣੇ ਕਲਾਊਡ ਬਰਸਟ ਹੋ ਰਿਹਾ, ਕਿਤੇ ਲੈਂਡਸਲਾਈਡਸ ਹੋ ਰਹੀਆਂ ਨੇ, ਕਿਤੇ ਬਹੁਤ ਜ਼ਿਆਦਾ ਮਤਲਬ ਬਾਰਿਸ਼ ਦਾ ਹੀ ਇੰਨਾ ਜ਼ਿਆਦਾ ਹੀ ਕੰਟੀਨਿਊਸ ਹੈਵੀ ਰੇਨਫਾਲ ਹੋ ਰਹੀ ਹੈ। ਸੋ ਇਹ ਇੱਕ ਤਰ੍ਹਾਂ ਨਾਲ ਹੈ ਤਾਂ ਕਲਾਈਮੇਟ ਚੇਂਜ ਦੀ ਉਹਦੇ ਕਰਕੇ ਹੋ ਰਿਹਾ, ਗਲੋਬਲ ਵਾਰਮਿੰਗ ਕਰਕੇ ਹੋ ਰਿਹਾ। ਔਰ ਸਾਨੂੰ ਇੱਕ ਤਰ੍ਹਾਂ ਦੀ ਕਹਿੰਦੇ ਆ ਖਤਰੇ ਦੀ ਘੰਟੀ ਹੈ ਕਿ ਆਪਾਂ ਮਤਲਬ ਹਲੇ ਵੀ ਸਾਨੂੰ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਅਸੀਂ ਕਿਸੇ ਤਰ੍ਹਾਂ ਦਾ ਵੀ ਕੁਦਰਤ ਨਾਲ ਖਿਲਵਾੜ ਨਾ ਕਰੀਏ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਜਿਹੜੀਆਂ ਇਹੋ ਜਿਹੀਆਂ ਅਲਾਮਤਾਂ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ।
ਖੈਰ, ਜੇਕਰ ਤੁਸੀਂ ਵੀ ਕਿਤੇ ਬਾਹਰ ਜਾਣ ਦਾ ਜਾਂ ਪਹਾੜੀ ਖੇਤਰਾਂ ਦੇ ਵਿੱਚ ਜਾਣ ਦੀ ਸੋਚ ਰਹੇ ਹੋ ਤਾਂ ਉਸ ਤੋਂ ਪਹਿਲਾਂ ਮੌਸਮ ਬਾਰੇ ਜ਼ਰੂਰ ਜਾਣਕਾਰੀ ਹਾਸਲ ਕਰ ਲਿਓ ਤਾਂ ਕਿ ਤੁਸੀਂ ਕਿਸੇ ਮੁਸੀਬਤ ਦੇ ਵਿੱਚ ਨਾ ਫਸ ਜਾਵੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।